ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਪਸ਼ੂਆਂ ਦੇ ਪਿਸ਼ਾਬ ਦੇ ਵਿੱਚ ਅ, ਲਾਲਪਨ ਜਾਂ ਜਿਵੇਂ ਆਪਾਂ ਹੀਮੋਗਲੋਬਿਨ ਯੂਰੀਆ ਕਹਿੰਦੇ ਨੇ ਕਿ ਪਿਸ਼ਾਬ ਦੇ ਵਿੱਚ ਖੂਨ ਆਉਣ ਲੱਗ ਜਾਂਦਾ ਹੈ, ਜਾਂ ਆਪਣੇ ਪਸ਼ੂ ਹੈ ਜਿਹੜੇ ਅ, ਪਿਸ਼ਾਬ ਪੀਣ ਲੱਗ ਜਾਂਦੇ ਆ ਜੀ, ਇੱਕ ਦੂਜੇ ਦੇ ਵਾਲ ਖਾਣ ਲੱਗ ਜਾਂਦੇ ਆ, ਜਾਂ ਜੋ ਵੀ ਚੀਜ਼ ਉਹਨਾਂ ਨੂੰ ਮਿਲਦੀ ਹੈ, ਕੋਈ ਲਿਫਾਫਾ ਹੈ, ਪਲਾਸਟਿਕ ਹੈ ਜਾਂ ਕੁਝ ਵੀ ਗੰਦ ਹੈ, ਉਹ ਖਾਣ ਲੱਗ ਜਾਂਦੇ ਆ ਜੀ। ਉਹਦਾ ਸਭ ਤੋਂ ਇੱਕ ਮੇਨ ਵੱਡਾ ਰੀਜ਼ਨ ਹੁੰਦਾ ਸਰ ਫਾਸਫੋਰਸ ਦੀ ਡੈਫੀਸ਼ੀਐਂਸੀ। ਉਹਦੇ ਵਾਸਤੇ ਸਾਡੇ ਕੋਲ ਇੱਕ ਸਰ ਪ੍ਰੋਡਕਟ ਹੈ getphos km ਦੇ ਨਾਮ ਤੇ। getphos km ਦਾ ਜਿਹੜਾ ਕੰਮ ਇਹੀ ਹੈ ਜੀ, ਜਿਹੜੇ ਪਸ਼ੂ ਫਾਸਫੋਰ ਡੈਫੀਸ਼ੀਐਂਸੀ ਕਰਕੇ ਪਿਸ਼ਾਬ 'ਚ ਖੂਨ ਆ ਰਿਹਾ ਹੈ ਜਾਂ ਪਿਸ਼ਾਬ ਦਾ ਰੰਗ ਬਦਲ ਗਿਆ ਹੈ, ਗਾੜ੍ਹਾ ਆ ਰਿਹਾ ਹੈ, ਜਾਂ ਉਹਨਾਂ ਦੀਆਂ ਹੱਡੀਆਂ ਕਮਜ਼ੋਰ ਹੈ, ਪਸ਼ੂ ਇੱਕ ਦੂਜੇ ਦੇ ਵਾਲ ਖਾ ਰਹੇ ਹੈ, ਛੋਟੇ ਬੱਚਿਆਂ 'ਚ ਖਾਸ ਕਰਕੇ ਦਿੱਕਤ ਆਉਂਦੀ ਹੈ, ਉਹ ਇੱਕ ਦੂਜੇ ਦਾ ਪਿਸ਼ਾਬ ਪੀਣ ਲੱਗ ਜਾਂਦੇ ਆ। ਉਸ ਜਗ੍ਹਾ ਤੇ ਤੁਸੀਂ ਸਾਡਾ getphos km ਦੇ ਸਕਦੇ ਹੋ। ਛੋਟੇ ਬੱਚਿਆਂ 'ਚ ਪੰਜਾਹ ਐਮ ਐਲ ਸਵੇਰੇ ਸ਼ਾਮ, ਜਿਹੜੇ ਵੱਡੇ ਪਸ਼ੂ ਹੁੰਦੇ ਸੌ ਐਮ ਐਲ ਸਵੇਰੇ ਸ਼ਾਮ। ਅਗਰ ਫਾਸਫੋਰਡ ਫਾਸਫੋਰ ਡੈਫੀਸ਼ੀਐਂਸੀ ਤੁਸੀਂ ਅਗਰ getphos km regular ਦੋ ਬੋਤਲ ਦਾ ਕੋਰਸ ਕਰਵਾ ਦਿਓਗੇ ਤੇ ਇਹ ਜਿਹੜੀ ਪ੍ਰੋਬਲਮ ਹੈ ਪਸ਼ੂ 'ਚ ਬਿਲਕੁਲ ਨਹੀਂ ਆਏਗੀ, ਔਰ ਅੱਗੇ ਵਾਸਤੇ ਵੀ ਪਸ਼ੂ ਗਰੋਥ ਵੀ ਕਰੇਗਾ, ਜੋ ਉਹਨੂੰ ਖਾਇਆ ਪੀਆ ਪ੍ਰੋਪਰ ਲੱਗੇਗਾ, ਪ੍ਰੋਪਰ ਪਸ਼ੂ ਹੀਟ 'ਚ ਆਏਗਾ, ਪ੍ਰੋਪਰ ਉਹਦਾ ਵਿਕਾਸ ਹੋਏਗਾ। ਸੋ getphos km ਜੋ ਕਿ Apni Kheti app ਤੇ ਵੀ ਉਪਲਬਧ ਹੈ ਔਰ ਇੱਕ ਇਕਨੋਮਿਕਲ ਪ੍ਰਾਈਸ 'ਚ ਉਪਲਬਧ ਹੈ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਰਿਕੁਐਸਟ ਹੈ ਕਿ ਅਗਰ ਕੋਈ ਵੀ ਤੁਹਾਡੀ ਡੇਅਰੀ 'ਚ ਇਸ ਤਰ੍ਹਾਂ ਦਾ ਕੋਈ ਪ੍ਰੋਬਲਮ ਤੁਹਾਨੂੰ ਨਜ਼ਰ ਆ ਰਹੀ ਹੈ ਤਾਂ ਤੁਸੀਂ getphos km ਦਾ ਯੂਜ਼ ਕਰ ਸਕਦੇ ਹੋ।